ਲਾਨ ਤੇ ਜੰਮਣ ਦੇ ਉਹ ਵਾਰਸ ਪੰਜਾਬ ਦੇ ਜਿੱਥੇ ਬੰਦੇ ਬਣਾ ਲੈ ਤੁਹਾਡੇ ਵਾਰਸ ਪੰਜਾਬ ਦੇ ਜਿੱਥੇ ਬੰਦੇ ਲੈ ਹੈ ਕਿਹੜਾ ਵਿੱਚ ਆਪਦੇ ਘਰ ਦੇ ਜਿੱਥੇ ਬੰਦੇ ਬਣਾਈਏ ਬੜਾਈ ਵਿੱਚ ਬਣਾਈ ਰੱਖੋ ਪੈਸੇ ਇਕੱਠੇ ਕਰ ਲਈ ਚੌਧਰਾਂ ਲੈ ਲਈ ਹੁਣ ਵੀ ਖੜੇ ਐ ਅਕਾਊਂਟ ਚ ਲਾਇਆ ਸੀ ਮੈਂ ਆਪਦੇ ਪੁੱਤ ਦਾ ਇਹਦੀਆਂ ਫੋਟੋਆਂ ਕੌਣ ਲੋਕ ਹੋਏ ਤੇ ਬੰਦ ਕਰਾ ਲਾਨ ਤੇ ਤੁਹਾਡੇ ਇਹ ਹੋ ਜੰਦੇ ਲਾਨ ਤੇ ਦੇ ਪਹਿਲੇ ਲਾਨ ਤੇ ਰਹੂਗੀ ਮੇਰੇ ਪਤਨੀ ਦੀ ਫੋਟੋ ਨਹੀਂ ਲੱਗਣ ਦਿੰਦੇ ਮੇਂ ਦੁਖੀ ਦਾ ਮੰਦ ਦੱਸੋ ਹੁਣ ਮੇਰਾ ਪੁੱਤ ਦੁਖੀ ਦਾ ਕੇ ਆਹ ਜਿਹੜਾ ਫਿਰਦਾ ਇਹ ਦੁਖੀ ਦਾ ਮੈਨੂੰ ਮੇਰਾ ਪੁੱਤ ਦੁਖੀ ਦਾ ਹੀ ਮਨਜ਼ੂਰ ਹੈ ਜਿਹੜਾ ਕੌਮ ਦੀ ਗੱਲ ਕਰ ਗਿਆ ਪੰਥ ਦੀ ਗੱਲ ਕਰ ਗਿਆ ਪੰਥ ਵਿੱਚ ਆਦਾ ਨਾ ਖੜਾ ਕਰ ਗਿਆ ਮੈਨੂੰ ਇਹੀ ਮਨਜ਼ੂਰ ਹੈ ਛਾਵ ਨੂੰ ਵੇਖਿਆ ਕਰੋ ਜਿਹੜੀਆਂ ਇਹ ਫੋਟੋ ਕੰਧਾਂ ਤੇ ਲੱਗੀਆਂ ਹੁੰਦੀਆਂ ਨਾ ਉਹਨਾਂ ਨਾਲ ਗੱਲਾਂ ਕਰਨੇ ਜਿਗਰੇ ਹੋਣੇ ਚਾਹੀਦੇ ਆ ਜਲ ਹੋਣੇ ਚਾਹੀਦੇ ਆ ਵਾਹਿਗੁਰੂ ਕਿਸੇ ਵਿੱਚ ਤਾਂ ਵਸਦਾ ਹੈ ਤੇ ਵਸ ਕੇ ਆਊਗਾ ਜਿਵੇਂ ਸਤਵੰਤ ਸੋ ਤਾਂ ਬਿਆੰਤ ਸੋ ਦੀ ਇੱਕ ਦਿਨ ਅਣਖ ਜਾਗੀ ਸੀ ਨਾ ਇਹ ਜਿਹੜੇ ਸਾਡੇ ਕੌਮ ਨੂੰ ਢਾਹ ਲਾਉਣ ਵਾਲੇ ਆ ਮੇਰਾ ਵਾਹਿਗੁਰੂ ਪੈਦਾ ਕਰੂਗਾ ਜੋ ਗੌਰਪ੍ਰੀ ਸਿੰਘ ਜਿਹਦੀ ਅਸੀਂ ਸਲਾਨਾ ਜਾਦ ਵਿੱਚ ਇਕੱਠੇ ਹੋਇਆ ਭੈਣ ਜੀ ਨੇ ਸਾਡੇ ਉਹਨਾਂ ਨੇ ਜਨਮ ਦਿੱਤਾ ਧੰਨ ਹੈ ਉਹ ਇੱਕ ਕੌਮੇ ਯੋਧਾ ਸੀ ਜਿਹੜਾ ਨਾ ਡਰਿਆ ਤੇ ਨਾ ਭੱਜਿਆ ਇੱਥੇ ਯੋਧੇ ਬਹੁਤ ਆਏ ਆ ਜੋ ਅਸੀਂ ਭੱਜਦੇ ਵੀ ਵੇਖੇ ਆ ਤੇ ਖੜੇ ਵੀ ਨਹੀਂ ਜੋ ਕਹਿੰਦੇ ਰਹੇ ਅਸੀਂ ਭੱਜਾਂਗੇ ਨਹੀਂ ਜੇ ਸਿਰ ਦੇਣ ਦੀ ਲੋੜ ਪਵੇ ਤਾਂ ਦੇਵਾਂਗੇ ਪਰ ਜਦੋਂ ਸਿਰ ਦੇਣ ਦੀ ਲੋੜ ਆਈ ਫਿਰ ਪੁੱਛਾਂ ਜਾ ਕੇ ਭੱਜ ਵੀ ਗਏ ਇਹ ਸੂਰਮੇ ਜਿਹੜੇ ਅੜੇ ਸੋਚੜੇ ਸਰਨ ਪਰੇ ਸੋਤਰੇ ਤਾਰ ਵੀ ਜਾਣਗੇ ਇਹ ਅੜੇ ਵੀ ਰਹੇ ਆ ਆੜਗੇ ਝੜਗੇ ਕੋਈ ਗੱਲ ਨਹੀਂ ਲੱਖਾਂ ਇਕੱਠੇ ਲੱਖਾਂ ਹੀ ਖੜੇ ਹੋਣਗੇ ਗੌਰਪ੍ਰੀ ਸਿੰਘ ਵਰਗੇ ਅਵਤਾਰ ਸਿੰਘ ਵਰਗੇ ਲੱਖਾਂ ਪੈਦਾ ਹੋਗੇ ਤੇ ਲੱਖਾਂ ਹੀ ਹੋਣਗੇ ਉਹਨਾਂ ਨੂੰ ਨਾ ਕੋਈ ਦਬਾ ਸਕਿਆ ਤੇ ਨਾ ਉਹਨੂੰ ਕੋਈ ਡੇਗ ਸਕਿਆ ਉਹਨਾਂ ਦੇ ਪਿੱਠਾਂ 'ਚ ਗੋਲੀਆਂ ਮਾਰਿਆ ਗਈਆਂ ਉਹਨਾਂ ਨੂੰ ਜ਼ਹਿਰ ਦਿੱਤੀ ਗਈ ਵਿੱਚੇ ਸਰਕਾਰ ਤੇ ਵਿੱਚੇ ਗਦਾਰ ਗਦਾਰਾਂ ਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ ਜਿਹੜਾ ਗਦਾਰਨ ਕਹਿੰਦੇ ਸਾਨੂੰ ਗਦਾਰਾਂ ਤੋਂ ਡਰ ਲੱਗਦਾ ਹੈ ਜਿਹੜੇ ਗਦਾਰ ਉਹ ਹੀ ਮਾਰ ਕਰਦੇ ਆ ਧਿਆਨ ਸਿੰਘ ਡੋਗਰੇ ਵਰਗੇ ਦੀਪ ਸਿੰਘ ਸਿੱਧੂ ਅਵਤਾਰ ਸਿੰਘ ਖੰਡਾ ਉਹ ਵਾਰਿਸ ਪੰਜਾਬ ਦੀ ਜੱਥੇਬੰਦੀ ਕਾਇਮ ਕਰਦੀ ਐ ਜਿਨ੍ਹਾਂ ਦੇ ਵਿੱਚ ਸੀਗੇ ਭੁੱਕਣ ਵਾਲੇ ਸੀ ਗੁਰਮੀਤ ਸਿੰਘ ਇਹ ਸਾਰੇ ਜਾਣੇ ਗੌਰੌਜਲਾ ਸਾਰੇ ਜਾਣੇ ਸੀਗੇ 16 ਮੈਂਬਰੀ ਕਮੇਟੀ ਸੀਗੀ ਮੈਂ ਇੱਥੇ ਗਈ ਕਮੇਟੀ ਦੀ ਚੋਣ ਨਹੀਂ ਕਰਨੀ ਇਹ ਜਮਾ ਕਮੇਟੀ ਮੈਂ ਦੱਸਣਾ ਇਹ ਚਾਹਨੀ ਆ ਵੀ ਕਿੱਥੋਂ ਗੱਲ ਸ਼ੁਰੂ ਹੋਈ ਸੀ ਕਿੱਥੋਂ ਤੱਕ ਆ ਗਈ 16 ਮੈਂਬਰੀ ਕਮੇਟੀ ਉਹਨਾਂ ਨੇ ਕੀਤੀ ਸੀ ਉਹਨਾਂ ਨੇ ਵਾਰਿਸ ਪੰਜਾਬ ਦੀ ਜਥੇਬੰਦੀ ਬਣਾਈ ਤੇ ਹੁਣ ਵੀ ਹੈਗੀ ਵਾਰਿਸ ਪੰਜਾਬ ਦੀ ਜਥੇਬੰਦੀ ਦੇਖੋ ਇਹਨਾਂ 16 ਮੈਂਬਰਾਂ ਵਿੱਚੋਂ ਕੋਈ ਹੈਗਾ ਪਹਿਲਾਂ ਦੀਪ ਦੀਵਾਰੀ ਆ ਗਈ ਦੀਪ ਨੂੰ ਬਾਸੇ ਕਰਤਾ ਇਹ ਵੀ ਸੋਚੀ ਸਾਜ ਨੂੰ ਸਮਝੀ ਸਾਜ਼ਿ ਸੀ ਫਿਰ ਸਰਕਾਰ ਨੇ ਵੇਖਿਆ ਵੀ ਕੌਣ ਚਲਾਉਂਦਾ ਹੈ ਉਸ ਜਥੇਬੰਦੀ ਨੂੰ ਬਣਾ ਕੇ ਗੋਲਮੋਲ ਕਰਕੇ ਕਿ ਭੇਜਤਾ ਇਹ ਪੰਜਾਬ ਦੇ ਜਾ ਕੇ ਕੋ ਨੂੰ ਵਾਂਗ ਡੋਰ ਸੰਭੂਗਾ ਮੇਰੇ ਪੁੱਤ ਨੇ ਵੀ ਭੋਲੇ ਨੇ ਕਰ ਲਿਆ ਵਿਸ਼ਵਾਸ ਉਹਨੂੰ ਆਏ ਸੀ ਜਿਹੜੇ ਦੀਪ ਦੀ ਲਗਜ਼ੀ ਉਹਨੂੰ ਮੈਂ ਖਤਮ ਨਾ ਹੋਣ ਦੇਵਾਂ ਐਡਾ ਵੱਡਾ ਸੋਚਦਾ ਮਾਲਕ ਸੀ ਉਹ ਆਪਦੇ ਲਗਜ਼ਰੀ ਜਿਹੜੀ ਸੀ ਅੱਧ ਛੱਡ ਕੇ ਆਇਆ ਸੀਗਾ ਸਾਰਾ ਕੁਝ ਛੱਡਿਆ ਉਹਨੇ ਉਹ ਆਣ ਕੇ ਸਾਡੇ ਬਰਾਬਰ ਦੇਖੋ ਤੁਸੀਂ ਕਿਸਾਨੀ ਮੋਰ ਚ ਥੱਲੇ ਬੈਠੇ ਕਿ ਨਹੀਂ ਉਹ ਉਹਨੂੰ ਕੋਈ ਨਹੀਂ ਸੀ ਵੀ ਮੈਂ ਉੱਚਾ ਜ ਵੱਡਾ ਚਾਹ ਲੈ ਕਿਸ ਦਾ ਨੇੜ ਗਿਆ ਉਹਨੂੰ ਬੁਲਾ ਕੇ ਰਾਜੀ ਨਹੀਂ ਸੀ ਅਵਤਾਰ ਸਿੰਘ ਨੇ ਕਿਹਾ ਤੂੰ ਜਾ ਉੱਥੇ ਫਿਰ ਉਹਨਾਂ ਦੇ ਆਪਸ ਵਿੱਚ ਗੱਲਬਾਤ ਹੋਈ ਇਧਰ ਉਹ ਜਦੋਂ ਉਹ ਚਲਾ ਜਾਂਦਾ ਦੀਪ ਸਿੰਘ ਤੇ ਫਿਰ ਅਵਤਾਰ ਸਿੰਘ ਦੀ ਵਾਰੀ ਆ ਜਾਂਦੀ ਹੈ ਦਿਲ ਉੱਥੇ ਸਰੋਪੇ ਦਿੱਤੇ ਗਏ ਦਵਾਈ ਵਿੱਚ ਕੌਣ ਸੀ ਜਸਵੰਤ ਸਿੰਘ ਜਸਵੰਤ ਸਿੰਘ ਰੋਡੇ ਉਹਨਾਂ ਨੇ ਸਾਰਿਆਂ ਨੇ ਦਿੱਤੇ ਉਹਨਾਂ ਸਾਰਿਆਂ ਨਾਲ ਕੇ ਭੇਜਦਾ ਮੇਰਾ ਪੁੱਤ ਵੀ ਉਹਨੂੰ ਚਾਚਾ ਕਹਿੰਦਾ ਸੀ ਤੇ ਮੈਂ ਵੀ ਕਹਿੰਦੀ ਸਾਡੇ ਘਰ ਦਾ ਵੀ ਸਾਡੇ ਘਰ ਦਾ ਨਸਰੋਪੇ ਦੇ ਤੇ ਇੱਕ ਦਿਨ ਸਾਨੂੰ ਉਹ ਹੀ ਪੁੱਛਦਾ ਮੈਂ ਹੁਣ ਡਰੂੰਗੀ ਨਹੀਂ ਕਿਸੇ ਤੋਂ ਵੀ ਤੁਸੀਂ ਦੀਪ ਤੇ ਕਿਵੇਂ ਵਿਸ਼ਵਾਸ ਕਰ ਲਿਆ ਉਹ ਪੂਰਾ ਖਜੋਗਤ ਕਿਵੇਂ ਵਿਸ਼ਵਾਸ ਕਰੀ ਫਿਰਦੇ ਹੁਣ ਮੈਂ ਉਹਨੂੰ ਕਿਹਾ ਫੋਨ ਤੇ ਜਿਵੇਂ ਤੂੰ ਇੱਥੇ ਕੀਤਾ ਮਰਤਪਾਲ ਤੇ ਸੀ ਵੀ ਉਵੇਂ ਕਰ ਲਿਆ ਸੀ ਉਹ ਤੋਂ ਗੋਲਮੋਲ ਕਰਕੇ ਭੇਜਦਾ ਜਿੱਦੋਂ ਤੇ 50000 ਦਾ ਕਾਠ ਵਿੱਚ ਉਹਨੂੰ ਦਸਤਾਰ ਬੰਦੀ ਦਿੱਤੀ ਗਈ ਮੈਂ ਵੀ ਉੱਥੇ ਜਾਵੜੀ ਕੰਬਲੀ ਮੇਨੂੰ ਕਿ ਪਾਸੇ ਮੇਰਾ ਪੁੱਤ ਕਹਿੰਦਾ ਜਾ ਲੈ ਕੇ ਜਾ ਦਸਤਾਰ ਨੂੰ ਪੁਲਿਸ ਨੇ ਸਾਨੂੰ ਗੜੀ ਗੜੇ ਪਤਾ ਵੇ ਤੂੰ ਦਸਤਾਰ ਦੇ ਤੇ ਫੋਟ ਮੈਂ ਖਾਂ ਦਿੱਤੀ ਅਸੀਂ ਲੋਕਾਂ ਨੂੰ ਮੁੱਕਰਦੇ ਨਹੀਂ ਝੂਠੇ ਨਹੀਂ ਅਸੀਂ ਸੱਚੀ ਗੱਲ ਸੱਚੀ ਰੋਗ ਮਾਰਨ ਗੋਲੀਆਂ ਮੇਰੇ ਵੀ ਫਿਰ ਮੇਰੇ ਪੁੱਤ ਦੀ ਵਾਰੀ ਆ ਗਈ ਉਨੇ ਉਹਨੂੰ ਤੌਰ ਤੇ ਆਇਦਰ ਨੂੰ ਇਹ ਤਾਂ ਆੜ ਕੇ ਪਹਿਲਾਂ ਹਾਈਲਾਈਟ ਕੀਤਾ ਸਰਕਾਰ ਨੇ ਇਹ ਸਾਰਿਆਂ ਨੂੰ ਪਤਾ ਕੋਈ ਕੋਈ ਲਕੋਸ਼ ਕੋ ਵਾਲੀ ਗੱਲ ਨਹੀਂ ਜੇ ਉਹ ਮਾੜਾ ਸੀ 50000 ਦਾ ਕੱਟ ਸੀ ਉੱਥੇ ਰੋਡੀ ਫੜ ਲੈਂਦੇ ਉਹਨੂੰ ਜਿੱਦਾਂ ਸਾਨੂੰ ਸੀਆਈਡੀ ਵਾਲਿਆਂ ਨੇ ਫੜਿਆ ਨਾ ਉਦੋਂ ਮੈਂ ਕਿਹਾ ਸੀ ਕਮੈਂਟ ਥਾਂ ਵਿੱਚ ਵੀ ਤੁਸੀਂ ਉਦੋਂ ਫੜਦੇ ਹੋ ਜੇ ਉਹ ਮਾੜਾ ਸੀ ਅਜਨਾਲੇ ਖਾਣੇ 'ਚ ਫੜ ਲੇ ਹਣੀ ਮਾੜਾ ਲੱਗਣ ਲੱਗਾ ਜਿੱਦਣ ਪਪਲ ਪ੍ਰੀਤ ਫੜਿਆ ਹੁੰਦਾ 9 ਤਰੀਕ ਨੂੰ ਸਾਡੇ ਘਰੇ ਸੀ ਆਈਡੀ ਵਾਲੇ ਆ ਗਏ ਮੈਂ ਹੱਡ ਵੀ ਤੇ ਸੁਣਾਉਂਗੀ ਨਾ ਮ ਅੱਜ ਮੁਕਰਾਂ ਨਾ ਮ ਕੱਲ ਮੁਕਰਾਂ ਆ ਗੁਰੂ ਸਾਹਿਬ ਸਾਡਾ ਪਿਓ ਬੈਠਾ ਸਰ ਤੋਂ ਵੱਡਾ ਸਤਗੁਰ ਨਾਲ ਜਨਕਲ ਰੱਖੀ ਮੇਰੀ ਗੁਰੂ ਸਾਹਿਬ ਪੈਜ ਰੱਖਦਾ ਆ ਤੇ ਰੱਖੂਗਾ ਸਾਡੀ ਮੈਂ ਉਹਨਾਂ ਕੋ ਤੁਸੀਂ ਆਹ 60000 ਦਾ ਜਿਹੜਾ ਇਕੱਠਾ ਹੈ ਆਹ ਤੁਸੀਂ ਮਹंगाई ਸਪੋਰਸ ਤੇ ਇਹ ਸਾਰੀ ਫੇਲ ਹੋ ਗਈ ਸਾਡੇ ਤੇ ਰੱਖ ਲੈ ਤੁਸੀਂ ਆ ਸਰ ਵੀ ਹੁਣ ਇਹ ਮਾਵਾਂ ਧੀਆਂ ਦੱਸਣ ਕਹਿੰਦਾ ਨਾ ਤੁਹਾਡਾ ਕਸੂਰ ਨਾ ਤੇਰੇ ਪੁੱਤ ਦਾ ਨਾ ਤੇਰੀ ਧੀ ਦਾ ਸਾਨੂੰ ਉੱਪਰੋਂ ਆਰਡਰ ਉੱਪਰੋਂ ਆਰਡਰ ਫਿਰ ਕੀ ਇਹ ਕੌਣ ਮਿਲਿਆ ਹੈ ਸੁਪਰ ਲੈਣ ਨਾਲ ਮੇਰਾ ਪੁੱਤ ਕਹਵੇ ਮੇਰੀ ਮਾਂ ਨੂੰ ਤੇ ਮੇਰੇ ਭੈਣ ਨੂੰ ਛੱਡੋ ਮੈਨੂੰ ਲਿਓ ਫੇਰ ਕਣ ਸਾਡੇ ਕੋਲ ਅਧਿਕਾਰ ਹੈ ਨਹੀਂ ਲਿਆਉਣ ਦਾ ਮੈਂ ਉਹਨੂੰ ਤੁਸੀਂ ਕਹਿੰਦੇ ਸਰਕਾਰਾਂ ਤੁਸੀਂ ਲਿਆਣ ਸਕਦੇ ਹੋ ਉਹਨੂੰ ਸਾਨੂੰ ਵਿਸਾਖੀ ਵਾਲੇ ਦਿਨ ਸ਼ਾਮ ਨੂੰ 11 ਵਜੇ ਛੱਡੋ ਇਨਾਂ ਦਾ ਪਰਿਵਾਰ ਤਾਂ ਉਹਦੇ ਘਰ ਰੋਟੀਆਂ ਪਕਾਉਂ ਦਿਖਾਉਂਦਾ ਨਜ਼ਰ ਆਉਂਦਾ ਤੇ ਸਾਡੇ ਘਰ ਜਿਵੇਂ ਅਸੀਂ ਗੁਰਦੁਆਰਾ ਸੇਵ ਜਿੱਕੇ ਤਾਂ ਵੀ ਮੇਰੇ ਨਾਲ ਪੁਲਿਸ ਅਸੀਂ ਕਿੱਡਾ ਘਪਰਾਹ ਕਰਦਾ ਸੀ ਅਸੀਂ ਐਡੇ ਭਰਾਤੀ ਹੋ ਗਏ ਮੇਰਾ ਪੁੱਤ ਸੱਚਾ ਸੁੱਚਾ ਸੀ ਮੇਰਾ ਪੁੱਤ ਕਹਿੰਦਾ ਇਹ ਕਹਿੰਦਾ ਮੈਨੂੰ ਮੈਨੂੰ ਪੇਸ਼ ਕਰਾ ਦਿਓ ਮਿੱਥੋਂ ਨਹੀਂ ਭਜਿਆ ਜਾਂਦਾ ਆ ਤੁਸੀਂ ਕੱਢ ਕੇ ਵੇਖ ਲਿਓ ਅਸਖਰਾਜ ਨੇ ਵੀ ਇੱਥੇ ਬੈਠਾ ਮੇਰਾ ਪੁੱਤ ਇਹਨੇ ਵੀ ਕਹਾਂ ਸੀ ਉਹ ਕਹਾਂ ਸੀ ਸਾਲ ਭਰ ਨਹੀਂ ਤੂੰ ਇੱਥੇ ਆ ਸਕਦਾ ਕਹਿੰਦਾ ਮੈਨੂੰ ਮਾਰ ਦੇਣਗੇ ਮੈਂ ਦਸ਼ਤੀ ਪੇਸ਼ ਕਰਾਉਂ ਮੇਰੇ ਪੁੱਤ ਨੇ ਥਾਂ ਥਾਂ ਮੈਂ ਤਾਂ ਕੱਢੀਆਂ ਵੀ ਇਹ ਇਹ ਇਹਨੂੰ ਜਿੱਦਾਂ ਪੇਸ਼ ਕਰਾ ਦੋ ਦੱਸੇ ਮੈਨੂੰ ਭੱਜਾ ਕੇ ਆਉਂਦੇ ਪੇਸ਼ ਕਿਉਂ ਹੋਇਆ ਇਹਨਾਂ ਦੋ ਗੱਲਾਂ ਦਾ ਜਵਾਬ ਦੇ ਦੇ ਦੋ ਗੱਲਾਂ ਜਵਾਬ ਦੇ ਦੇ ਮੈਂ ਉਹਦੇ ਨਾਲ ਤੁੰ ਵੀਰਾ ਕੱਢੇ ਮੇਰੇ ਪੁੱਤ ਨੇ ਦੇਖੋ ਨੈੱਟ ਤੇ ਕੱਢ ਕੇ ਉਹ ਕਹਿੰਦਾ ਵੀ ਨਾ ਅਸੀਂ ਜਥੇਬੰਦੀ ਬਣਾ ਲਈਏ ਨਾ ਅਮਰਤਪਾਲ ਨਾ ਸਾਡੇ ਕੋਈ ਜਥੇਬੰਦ ਦਾ ਕੋਈ ਵੋਟਾਂ ਨਹੀਂ ਲੜੂਗਾ ਕਿਹੜੀ ਗੱਲ ਤੇ ਰਹੀ ਸੀ ਦੱਸੋ ਉਹ ਅਸੀਂ ਉਹ ਮੇਰੇ ਪੁੱਤ ਨੇ 28 ਲੱਖ ਰੁਪਏ ਭੇਜਿਆ ਵਕੀਲਾਂ ਵਾਸਤੇ ਉਧਰ ਇਹ ਗੁਰਪ੍ਰੀਤ ਸਾਡੇ ਘਰੇ ਜਦੋਂ ਮੇਰੇ ਪੁੱਤ ਨੂੰ ਸ਼ਹੀਦ ਕਰਵਾਇਆ ਨਾ ਇਹ ਜਾਂਦਾ ਸੀ ਦਿਨ ਰਾਤ ਕੈਸੀ ਮਾਂ ਮਹਿਗੀ ਇਹਨਾਂ ਦੇ ਅੱਖਾਂ ਚ ਰੜਕਣ ਲੱਗ ਗਿਆ ਵੀ ਹੁਣ ਕੋਲ ਖੁੱਲਣਗੇ ਮਰਵਾਤਾ ਤੁਸੀਂ ਮਰਵਾਉਣ ਵਾਲਿਓ ਅੱਜ ਮੈਂ ਗੁਰੂ ਸਾਹਿਬ ਮੂਹਰੇ ਰੋਜ਼ ਮੈਂ ਅਰਦਾਸ ਕਰਦੀ ਆਂ ਕਿ ਮੇਰੇ ਇੱਕ ਮਾੜਾ ਕਾਲਜਾ ਤੜਫਾਇਆ ਉਹ ਪੂਰਾ ਪਰ ਜੋਗ ਤੜਫਦਾ ਪਿਆ ਨੂੰ ਉਹ ਮਾਂ ਪਿਓ ਤੜਫਦੇ ਸੱਚੇ ਪਾਤਸ਼ਾਹ ਤੇਰੇ ਮੂਹਰੇ ਅਰਦਾਸ ਹੈ ਸਾਡੀ ਤੜਫ ਨੂੰ ਤੂੰ ਭਾਗ ਲਾਉਣਿਆ ਜਿਵੇਂ ਮੈਂ ਤੜਫਦੀ ਹਾਂਵੇਂ ਮਾਵਾਂ ਤੜਫਣੇ ਲੰਦੇ ਨਾ ਤੜਫਣ ਜਿਹੜਾ ਕੋ ਸਾਡਾ ਮਾੜਾ ਵੋਟਾ ਬਣਿਆ ਆਸਰਾ ਉਸੇ ਨੂੰ ਤੁਸੀਂ ਮਾਰਨ ਲੱਗੇ ਇਹਦੀ ਰੇਕੀ ਕਰਾ ਲਈ ਸਾਡੇ ਘਰੇ ਦੇਖੋ ਲੋਕੇ ਕਹਿੰਦੇ ਸਾਨੂੰ ਬੰਦੇ ਹੀ ਪੈਗੇ ਬੰਦੇ ਪੈਗੇ ਅੱਛਰਿਆਮ ਆ ਭਾਈ ਸਾਹਿਬ ਬਿਠੇ ਆ ਫੋਟੋ ਉਹਦੀ ਖਿੱਚੀ ਗੱਲਾਂ ਉਹਦੇ ਨਾਲ ਕੀਤੀਆਂ ਵੀ ਤੂੰ ਕੌਣ ਹੈ ਦੌੜਾ ਭੱਜ ਗਿਆ ਸਾਡੀਆਂ ਹੁਣ ਵੀ ਰੱਖੀਆਂ ਕਰਾਉਣੇ ਤੁਸੀਂ ਲਾਹਣ ਤੇ ਜੰਮਣ ਦੇ ਉਹ ਵਾਰਿਸ ਪੰਜਾਬ ਦੇ ਜਿੱਥੇ ਬੰਦੇ ਬਣਾ ਲੈ ਤੁਹਾਡੇ ਵਾਰਿਸ ਪੰਜਾਬ ਦੇ ਜਿੱਥੇ ਬੰਦੇ ਲੈ ਹੈ ਕਿਹੜਾ ਵਿੱਚ ਆਪਦੇ ਘਰ ਦੇ ਜਿੱਥੇ ਬੰਦੇ ਬਣਾਈਏ ਬੜਾਈ ਬਿਠ ਬਣਾਈ ਰੱਖੋ ਪੈਸੇ ਇਕੱਠੇ ਕਰ ਲਈ ਚੌਧਰਾਂ ਲੈ ਲਈ ਹੁਣ ਵੀ ਖੜੇ ਐ ਅਕਾਊਂਟ ਚ ਲਾਇਆ ਸੀ ਮੈਂ ਆਪਦੇ ਪੁੱਤ ਦਾ ਇਹਦੀਆਂ ਫੋਟੋਆਂ ਕੌਣ ਲੈ ਲੋਕ ਹੋਏ ਤੇ ਬੰਦ ਕਰਾ ਲੈ ਲਾਹਣ ਤੇ ਤੁਹਾਡੇ ਇਹ ਹੋ ਜਾਂਦੇ ਲਾਹਣ ਤੇ ਦੇ ਪਹਿਲੇ ਲਾਹਣ ਤੇ ਰਹੂਗੀ ਧਰਨਾ ਲਾ ਕੇ ਬਹਿ ਗਈ ਉੱਥੇ ਉਹ ਮੇਰਾ ਪੁੱਤ ਮੁੱਕਿਆ ਤੇਰਾ ਤਾਂ ਜੇਲ੍ਹ ਚ ਗਿਆ ਹਲੇ ਇੱਕ ਦਿਨ ਨਹੀਂ ਪੁੱਛਿਆ ਵੀ ਤੂੰ ਪੈਣ ਸਾਡੇ ਨਾਲ ਬੈਠ ਮੈਂ ਕਿਹ ਜਾਵਾਂ ਮੈਨੂੰ ਕੋਈ ਧਰਨੇ ਦੀ ਲੋੜ ਨਹੀਂ ਮੇਰਾ ਗੁਰੂ ਸਹਿਮੂਰੇ ਧਰਨਾ ਹੈ ਵਾਹਿਗੁਰੂ ਮੂਰੇ ਧਰਨਾ ਹੈ ਮੇਰੇ ਪੁੱਤ ਦੀ ਫੋਟੋ ਨਹੀਂ ਲੱਗਣ ਦਿੰਦੇ ਮੈਂ ਦੁੱਕੀ ਦਾ ਮੰਨਦਾ ਦੱਸੋ ਹੁਣ ਮੇਰਾ ਪਤ ਦੁੱਕੀ ਦਾ ਕਿ ਆਹ ਜਿਹੜਾ ਫਿਰਦਾ ਇਹ ਦੁੱਕੀ ਦਾ ਮੈਨੂੰ ਮੇਰਾ ਪਤ ਦੁੱਕੀ ਦਾ ਹੀ ਮਨਜ਼ੂਰ ਹੈ ਜਿਹੜਾ ਕੌਮ ਦੀ ਗੱਲ ਕਰ ਗਿਆ ਪੰਥ ਦੀ ਗੱਲ ਕਰ ਗਿਆ ਪੰਥ ਵਿੱਚ ਆਦਾ ਨਾ ਖੜਾ ਕਰ ਗਿਆ ਮੈਨੂੰ ਇਹੀ ਮਨਜ਼ੂਰ ਹੈ ਮੇਰੇ ਗੁਰੂ ਸਾਹਿਬ ਮੇਰੇ ਇਹ ਅਰਦਾਸ ਸੱਚੇ ਪਾਤਸ਼ਾਹ ਉਹਨਾਂ ਦੀ ਲੰਘੀ ਹੈ ਮੇਰੀ ਆਪਦੇ ਚਰਨਾਂ ਦੇ ਵਿੱਚ ਪੰਥ ਦੀ ਸੇਵਾ ਕਰਦੇ ਆਂ ਜਾਨ ਜਾਵੇ ਵਾਹਿਗੁਰੂ ਮੇਰੀ ਇਹ ਅਰਦਾਸ ਹੈ ਹੁਣ ਤੁਸੀਂ ਪਛਾਨਣਾ ਵੀ ਵਾਰਸ ਕੌਣ ਹੁੰਦਾ ਹੈ ਵਾਰਸ ਕੌਣ ਹੁੰਦਾ ਹੈ ਇਹ ਦੇਖਿਓ ਤੁਸੀਂ ਪਛਾਨੀ ਮੇਥੋਂ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮaaf ਕਰਿਓ ਮੈਂ ਆਉ ਦੇ ਦਿਲ ਦੇ ਬਲਵਲੇ ਕੱਢਦੀ ਆ ਮੈਨੂੰ ਦੁੱਖ ਬਹੁਤ ਲੱਗਦਾ ਵੀ ਸਾਡੇ ਸੂਰਮੇ ਜਿਹੜੇ ਸੀਗੇ ਉਹ ਤਾਂ ਤੁਸੀਂ ਬਣਾਤੇ ਐਵੇਂ ਅ ਜਿਸ ਜਪਜੀ ਸਾਹਿਬ ਦਾ ਪਾਠ ਨਹੀਂ ਕਰਨਾ ਆਉਂਦਾ ਉਹ ਬਣਿਆ ਸੂਰਮਾ ਉਹ ਮੇਰਾ ਪਿਓ ਬਣਾਊਗਾ ਸੂਰਮਾ ਕੋਈ ਨਹੀਂ ਵਾਹਿਗੁਰੂ ਬਣਾਊਗਾ ਪ੍ਰਮਾਤਮਾ ਸੇ ਸੱਚੇ ਪਾਸ਼ਾ ਦੁੱਖਿਆਂ ਦੀ ਸਾਡੇ ਅਸੀਂ ਇਹ ਪਰਿਵਾਰ ਵੀ ਤੇ ਮੈਂ ਵੀ ਦੁਖੀ ਆਂ ਛਾਵ ਨੂੰ ਵੇਖਿਆ ਕਰੋ ਜਿਹੜੀਆਂ ਇਹ ਫੋਟੋ ਕੰਧਾਂ ਤੇ ਲੱਗੀਆਂ ਹੁੰਦੀਆਂ ਨਾ ਉਹਨਾਂ ਨਾਲ ਗੱਲਾਂ ਕਰਨੇ ਜਿਗਰੇ ਹੋਣੇ ਚਾਹੀਦੇ ਆ ਜਲ ਹੋਣੇ ਚਾਹੀਦੇ ਆ ਸਾਡੇ ਘਰੇ ਵੀ ਲੁਆਈ ਗਏ ਪ੍ਰੀਸ ਵਾਲਿਆਂ ਦੀ ਵੇ ਭਾਈ ਤੁਝ ਜਾਇ ਕਰੋ ਗਿੜਾ ਮਾਰੇ ਕਰੋ ਆਉਂਦੇ ਆ ਸ਼ਾਵਾਸ਼ ਉਹਨਾਂ ਦੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਕੰਨਿਆਂ ਦੇ ਵਿੱਚ ਦਿਲ ਹੁੰਦਾ ਜੋ ਦੇਖਦੇ ਆ ਨਾ ਜਾ ਕੇ ਅੰਦਰ ਵੇ ਆ ਸੂਰਮੈ ਦੀ ਫੋਟੋ ਤਾਂ ਹਾਂ ਨਿਕਲਦੀ ਐ ਉਹਨਾਂ ਨੂੰ ਮੈਂ ਨਹੀਂ ਕਹਿੰਦੀ ਜਾ ਕੇ ਦੇਖਿਓ ਉਹ ਵਾਹਿਗੁਰੂ ਕਿਸੇ ਵਿੱਚ ਤਾਂ ਵੱਸਦਾ ਐ ਤੇ ਵੱਸ ਕੇ ਆਊਗਾ ਜਿਵੇਂ ਸਤਵੰਤ ਤੋਂ ਤਾਂ ਬਿਆੰਤ ਤੋਂ ਦੀ ਇੱਕ ਦਿਨ ਅਣਖ ਜਾਗੀ ਸੀ ਨਾ ਇਹ ਜਿਹੜੇ ਸਾਡੇ ਕੌਮ ਨੂੰ ਢਾਹ ਲਾਉਣ ਵਾਲੇ ਐ ਮੇਰਾ ਵਾਹਿਗੁਰੂ ਪੈਦਾ ਕਰੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸ਼੍ਰੀ ਅਕਾਲ